ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ? ਵਧੀਆ ਹੋ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਹੋਰ ਵੀਡੀਓ ਬੜੇ ਵਾਇਰਲ ਕਰ ਦਿੰਦੇ ਆ। ਪਹਿਲਾਂ ਵੀ ਮੈਂ ਇੱਕ ਦਿਨ ਵੀਡੀਓ ਕੀਤਾ ਸੀ ਵੀ ਜਿਹੜਾ ਵਾਇਰਲ ਹੋ ਜਾਂਦਾ ਆ, ਅਸੀਂ ਮਦਦ ਉਹਦੀ ਹੀ ਕਰਨ ਜਾਂਦੇ ਆ, ਕਿਉਂਕਿ ਸਾਨੂੰ ਵੀ ਪਤਾ ਆ ਵੀ ਅਸੀਂ ਵੀ ਵਾਇਰਲ ਹੋ ਜਾਂਗੇ ਮੋੜੇ ਮਾੜੇ ਚੰਗੇ, ਤੇ ਗਾਂਹ ਫਿਰ ਇਲੈਕਸ਼ਨ ਵੀ ਆਣੇ ਆ ਤੇ ਸਾਰਾ ਕੁਝ ਹੋਣਾ। ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣਾ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਨੋ ਪ੍ਰੋਬਲਮ, ਤੁਹਾਡੀ ਮਰਜ਼ੀ ਆ। ਜੇ ਮਨ ਦੇ ਵਿੱਚ ਮਾੜਾ ਚੰਗਾ ਰਹਿਮ ਹੈ ਤਾਂ ਇਹਨਾਂ ਇੱਦਾਂ ਦੀਆਂ ਵੀਡੀਓ ਨੂੰ ਅਗਾਂਹ ਸ਼ੇਅਰ ਕਰ ਦਿਆ ਕਰੋ। ਇਹ ਨਹੀਂ ਗਾ ਕਿ ਮੈਂ ਦਾਨੀ ਨਹੀਂ ਗਾ ਤਾਂ ਦੁਨੀਆ 'ਚ ਕੋਈ ਵੀ ਨਹੀਂ ਗਾ। ਬੜੇ ਲੋਕ, ਬੜੇ ਭੈਣ ਭਰਾ ਇੱਦਾਂ ਦੇ ਬੈਠੇ ਆ ਜਿਹੜੇ ਗੁਪਤ ਦਾਨ ਵਾਲੇ ਬੈਠੇ ਆ, ਉਹ ਸਭ ਕੁਛ ਆਪੇ ਕਰ ਜਾਂਦੇ ਆ, ਕੈਮਰੇ ਦੇ ਮੂਹਰੇ ਜਾਂ ਦੁਨੀਆ ਦੇ ਅੱਗੇ ਨਹੀਂ ਆਉਂਦੇ। ਉਹ ਉਹ ਕਹਿੰਦੇ ਅਸੀਂ ਦੁਨੀਆ ਦੇ ਅੱਗੇ ਨਹੀਂ ਆਉਣਾ ਗਾ। ਮੈਂ ਵੀਡੀਓ ਚਾਲੂ ਕਰ ਲੈਂਦਾ, ਦਰਦ ਸੁਣੋ ਤੁਸੀਂ ਇਹਨਾਂ ਭੈਣਾਂ ਦਾ। ਮੈਂ ਕਹਿੰਦਾ ਜਿਹੜੇ ਇਹ ਭਰਾ ਇਹਨਾਂ ਲੋਕਾਂ ਤੱਕ ਜਾਂਦੇ ਆ, ਪਹੁੰਚਦੇ ਆ, ਕੋਈ ਸ਼ੱਕ ਨਹੀਂ ਇਹ ਵੀ ਕਮਾਉਂਦੇ ਆ, ਯੂਟਿਊਬ ਤੋਂ, ਫੇਸਬੁੱਕ ਤੋਂ ਇਹ ਵੀ ਕਮਾਉਂਦੇ ਆ। ਘੱਟ ਤੋਂ ਘੱਟ ਦਰਦ ਲੋਕਾਂ ਦਾ ਸਾਹਮਣੇ ਲੈ ਕੇ ਆਉਂਦੇ ਆ ਲੋਕਾਂ ਦੇ ਵੀ ਇਹ ਲੋਕ ਵੀ ਹੈਗੇ ਆ ਭਾਈ, ਇਹਨਾਂ ਨੂੰ ਵੀ ਦੇਖ ਲਿਆ ਕਰੋ ਕਿਤੇ ਮਾੜਾ ਚੰਗਾ, ਇਹਨਾਂ ਬਾਰੇ ਵੀ ਕੋਈ ਸੋਚ ਲਿਆ ਕਰੋ ਮਾੜਾ ਚੰਗਾ। ਜੇ ਮਾਲਕ ਨੇ ਤੁਹਾਨੂੰ ਦਿੱਤਾ, ਤੁਹਾਡੇ ਕੋਲੇ ਨਹੀਂ ਸਮਝਦਾ। ਅਸੀਂ ਦੇਖੋ ਪੈਸਾ ਕਈ ਵਾਰੀ ਮੈਂ ਬਹੁਤ ਵਾਰ ਕਹਿੰਦਾ ਹੁੰਦਾ, ਹੋਟਲ 'ਚ ਬੈਠੇ ਹਾਂ ਪਰਿਵਾਰ ਦੇ ਨਾਲ ਜਾਂ ਯਾਰਾਂ ਦੋਸਤਾਂ ਦੇ ਨਾਲ, ਕੁਛ ਬੰਦੇ ਇੱਦਾਂ ਦੇ ਹੁੰਦੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕਿੰਨੇ ਦਾ ਬਿੱਲ ਸੀ ਤੇ ਪੁੱਛਦੇ ਤੱਕ ਨਹੀਂ ਗੇ। ਠੀਕ ਆ ਜੀ, ਉਹ ਕਾਰਡ ਹੀ ਐਂ ਕਰਕੇ ਮਸ਼ੀਨ ਜੀ ਦੇ ਨਾਲ ਲਾਉਂਦੇ ਆ, ਪੈਸੇ ਅਗਲੇ ਕੱਟ ਲੈਂਦੇ ਆ। ਥੋੜ੍ਹਾ ਜਿਹਾ ਵੇਖਿਆ ਕਰੋ। ਆ ਜਾਓ, ਮੈਂ ਵੀਡੀਓ ਚਾਲੂ ਕਰਦਾ। ਚੱਲ ਵੀਰ ਮੇਰੇ ਓਏ।
ਨਹੀਂ ਲਵਾਉਂਦੇ, ਨਾ ਮੈਨੂੰ ਦਾਣੇ ਮਿਲਦੇ। ਬੰਦਾ ਮੇਰਾ ਸਿਰ ਤੇ ਨਹੀਂ ਹੈਗਾ। ਮੈਂ ਕਹਿੰਦੇ ਆਸਰੇ ਤੇ ਨਾ ਮੈਥੋਂ ਦਿਹਾੜੀ ਹੁੰਦੀ, ਕੁਛ ਨਹੀਂ ਹੁੰਦਾ। ਨਿੱਕਾ ਜਿਹਾ ਮੇਰਾ ਮੁੰਡਾ।
ਲੱਖ ਦੇਵੋਗੇ ਤੇ ਅੱਖ ਪਾਵਾਂਗੇ, ਨਹੀਂ ਕੋਈ ਵੀ ਪਾਉਂਦਾ, ਕੋਈ ਨਹੀਂ ਗੱਲ ਸੁਣਦਾ। ਬਹੁਤ ਦੂਰ ਦੂਰ ਤਾਈਂ ਜਾਏ ਆ। ਗਰੀਬ ਘਰ ਆ, ਦੋ ਤੇ- ਤਿੰਨ ਧੀਆਂ ਮੇਰੇ। ਵੋਟਾਂ ਵੇਲੇ ਕਹਿ ਦਿੰਦੇ ਆ ਵੀ ਕਰਾਂਗੇ ਅਸੀਂ, ਮੁੜ ਕੇ ਨਹੀਂ ਕੋਈ ਵੀ ਗੱਲ ਸਾਡੀ ਸੁਣਦਾ।
ਜੀ।
ਕਹਿੰਦੇ ਵੀ ਦੂਜਾ ਦੋਵੇਂ ਪਿਓ ਪੁੱਤ ਸੀਰੀ ਲੱਗ ਜਾਓ ਤੇ ਇਲਾਜ ਕਰਾ ਲਓ, ਅੱਗੋਂ ਐਂ ਕਹਿ ਦਿੰਦੇ ਆ ਤੇ ਉਹ ਚੁੱਪ ਕਰਕੇ ਆ ਜਾਂਦੇ ਆ ਜੀ।
ਕੁੱਲੀਆਂ ਵਿੱਚ ਵੀ ਫੇਰਾ ਪਾ ਕੇ ਵੇਖ ਲਵੀਂ, ਸਾਡੀ ਵੀ ਕਿਤੇ ਪੀੜ ਵੰਡਾ ਕੇ ਵੇਖ ਲਵੀਂ। ਤੇ ਸਾਡੇ ਮੁੜ ਕੇ ਨਾਲ ਖਲੋਤਾ ਤਾਜ ਮਹਿਲ, ਲੋੜ ਪਈ ਤਾਂ ਗੱਲ ਕਰਵਾ ਕੇ ਦੇਖ ਲਈ। ਬਾਬਾ ਨਜਮੀ ਨੇ ਖੂਬ ਹੀ ਲਿਖਿਆ ਹੈਗਾ ਕਿ
ਇੱਕ ਨਾ ਤਾਜ ਮਹਿਲ ਤੋਂ ਮੈਨੂੰ ਗੱਲ ਯਾਦ ਆ ਗਈ, ਕਿਸੇ ਬੰਦੇ ਨੇ ਵੀ ਬੜਾ ਖੂਬ ਲਿਖਿਆ ਆ, ਕਹਿੰਦਾ ਤਾਜ ਮਹਿਲ ਬਣਾਉਣ ਵਾਲੇ ਨੇ ਜਿਹੜਾ ਗਰੀਬਾਂ ਦਾ ਪਿਆਰ ਸੀ ਨਾ, ਘੱਟੇ 'ਚ ਰੋਲ ਕੇ ਰੱਖਤਾ।
ਆਜੋ ਅੱਗੇ, ਬਾਕੀ ਤੁਸੀਂ ਸਿਆਣੇ ਆ, ਸਮਝਦਾਰ ਹੋ।
ਜਿਨ੍ਹਾਂ ਦੇ ਮੁੜਕੇ ਦੇ ਨਾਲ ਹਰੇਕ ਸ਼ੈ ਬਣੀ ਹੈਗੀ ਆ, ਉਹਨਾਂ ਦੀ ਜ਼ਿੰਦਗੀ ਆ ਜਿਹੜੀ ਉਹ ਕੋਈ ਬਾਹਲੀ ਚੰਗੀ ਨਹੀਂ ਗੀ। ਅੱਜ ਇਸ ਟਾਈਮ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਮੋਠਾਂ ਵਾਲੀ ਖੜੇ ਹੋਏ ਆ। ਇੱਥੋਂ ਦੇ ਕੁਛ ਕੁ ਘਰਾਂ ਦੀ ਗਰਾਊਂਡ ਸਟੋਰੀ ਆ ਤੇ ਉਹਨਾਂ ਦੇ ਵਿੱਚੋਂ ਦੋ ਔਰਤਾਂ ਤੇ ਇਹਨਾਂ ਦੋਹਾਂ ਦੀ ਕਹਾਣੀ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਦੇ ਲਈ ਇਹ ਵੀਡੀਓ ਬਣਾ ਰਹੇ ਹੈਗੇ ਆ, ਤੇ ਉਮੀਦ ਕਰਦੇ ਹੈਗੇ ਆ ਕਿ ਇਹਨਾਂ ਦੀ ਕਹਾਣੀ ਆ ਜਿਹੜੀ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਤੀਕ ਪਹੁੰਚੂਗੀ, ਸਰਕਾਰਾਂ ਤੀਕ ਪਹੁੰਚੂਗੀ। ਤੇ ਇਸ ਕਹਾਣੀ ਦਾ ਮਤਲਬ ਇਹ ਹੈਗਾ ਕਿ ਕਿਤੇ ਨਾ ਕਿਤੇ ਜੋ ਸੁੱਤੀਆਂ ਹੋਈਆਂ ਸਰਕਾਰਾਂ ਹੈਗੀਆਂ, ਉਹ ਮਾੜਾ ਮੋਟਾ ਉਹਨਾਂ ਨੂੰ ਸ਼ਰਮ ਆਊਗੀ ਤੇ ਸਾਡੇ ਲੋਕ ਕਿਤੇ ਨਾ ਕਿਤੇ ਆਪਦੇ ਹੱਕਾਂ ਦੇ ਲਈ ਖੜੇ ਹੋਣਗੇ।
ਹੂੰ
ਸੋ ਗੱਲਬਾਤ ਕਰਦੇ ਹਾਂ। ਸਾਡੇ ਨਾਲ ਦੋ ਭੈਣਾਂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਇਹ ਦੱਸਿਓ ਕਿ ਅਹ, ਤੁਹਾਨੂੰ ਪ੍ਰੋਬਲਮ ਕੀ ਹੈ ਜੀ?
ਇਹ ਪ੍ਰੋਬਲਮ ਅੱਖ ਦੀ ਪਈ ਆ ਤੇ ਚੰਡੀਗੜ੍ਹ ਤਾਈਂ ਜਾਏ ਆ ਤੇ ਫ੍ਰੀ ਇਲਾਜ ਕਿਸੇ ਨੇ ਨਹੀਂ ਕੀਤਾ, ਕੋਈ ਕਾਰਡ ਨਹੀਂ ਚਲਾਇਆ ਸਾਡਾ, ਪੈਸੇ ਨਾਲ ਗੱਲ ਸੁਣੀ ਆ। ਹੁਣ ਜਿਹੜੀ ਸੁਣਦੇ, ਹੁਣ ਵੀ ਕਹਿੰਦੇ ਦੋ ਲੱਖ ਦੇਵੋਗੇ ਤੇ ਅੱਖ ਪਾਵਾਂਗੇ। ਨਹੀਂ ਕੋਈ ਵੀ ਪਾਉਂਦਾ, ਕੋਈ ਨਹੀਂ ਗੱਲ ਸੁਣਦਾ। ਬਹੁਤ ਦੂਰ ਦੂਰ ਤਾਈਂ ਜਾਏ ਆ। ਗਰੀਬ ਘਰ ਆ, ਦੋ ਤੇ- ਤਿੰਨ ਧੀਆਂ ਮੇਰੀਆਂ, ਬੰਦਾ ਮੇਰਾ ਦਿਹਾੜੀਦਾਰ ਆ, ਕੰਮ ਕਰਦੇ ਆ ਅਸੀਂ, ਕੁਛ ਨਹੀਂ ਕਰਦੇ ਹੋਰ ਕੋਈ ਨੌਕਰੀ ਵਾਲਾ ਨਹੀਂ।
ਅੱਛਾ, ਇਹ ਤਾਂ ਕਹਿੰਦੇ ਸੀਗੇ ਵੀ ਅਹ, ਮੁਹੱਲਾ ਕਲੀਨਿਕਾਂ ਦੇ ਵਿੱਚ ਵੀ ਇਲਾਜ ਆ, ਕਾਰਡ ਚੱਲਦਾ ਹੈਗਾ, ਤੁਹਾਡਾ ਕਾਰਡ ਨਹੀਂ ਚੱਲਿਆ?
ਨਹੀਂ, ਕਾਰਡ ਚਲਾਇਆ ਹੀ ਨਹੀਂ। ਉਹ ਕਹਿੰਦੇ ਪੈਸੇ ਨਾਲ ਗੱਲ ਸੁਣਾਂਗੇ, ਇਸ ਤਰ੍ਹਾਂ ਨਹੀਂ ਸੁਣਦੇ।
ਅੱਛਾ।
ਨਹੀਂ, ਕਾਰਡ ਚਲਾਇਆ ਨਹੀਂ ਸਾਡਾ। ਨਵਾਂ ਵੀ ਬਣਵਾ ਲਿਆ ਤਾਂ ਵੀ ਨਹੀਂ ਚਲਾਇਆ, ਪੁਰਾਣਾ ਵੀ ਨਹੀਂ ਚਲਾਇਆ।
ਅੱਛਾ, ਪਹਿਲਾਂ ਹੁਣ ਤੀਕ ਕਿੰਨੇ ਪੈਸੇ ਲੱਗੇ ਤੁਹਾਡੇ?
ਪਹਿਲਾਂ ਅਸੀਂ ਚਾਰ ਲੱਖ ਰੁਪਈਆ ਲਾ ਕੇ ਜੋ ਹੈਗਾ ਵੇਚ ਕੇ ਘਰ ਦਾ ਤੇ ਗਰੀਬਾਂ ਨੇ ਕਰੀ ਬੈਠੇ ਆ, ਤੇ ਹੁਣ ਵੀ ਦੋ ਲੱਖ ਰੁਪਈਆ ਮੰਗਦੇ, ਕਹਿੰਦੇ ਅੱਖ ਓਨਾ ਚਿਰ ਨਹੀਂ ਪਾਉਂਦੇ, ਤੇ ਬਹੁਤ ਜ਼ਿਆਦਾ ਤੰਗ ਆ ਅਸੀਂ ਤਾਂ ਇਸ ਗੱਲ ਤੋਂ।
ਅੱਛਾ, ਦੋ ਲੱਖ ਰੁਪਏ ਹੁਣ ਮੰਗਦੇ। ਜਗ੍ਹਾ ਕਿੰਨੀ ਦੇ ਵਿੱਚ ਰਹਿ ਰਹੇ ਹੋ ਇਸ ਟਾਈਮ ਤੁਸੀਂ?
ਜਗ੍ਹਾ ਹੀ ਆ ਜਿਹੜੀ ਸ- ਜਿਹਦੇ ਵਿੱਚ ਖੜੇ ਆ, ਇੱਕ ਮਰਲਾ ਜਗ੍ਹਾ ਵੀ ਆ, ਇੱਕ ਕਮਰਾ ਸਾਡਾ, ਉਹਦੇ ਵਿੱਚ ਬੈਠੇ ਆ।
ਹੂੰ।
ਉਹਦੇ
ਅੱਛਾ, ਤੁਹਾਨੂੰ ਕਹਿੰਦੇ ਹੈਗੇ ਵੀ ਪੰਜ ਪੰਜ ਮਰਲਿਆਂ ਦੇ ਪਲਾਟ ਮਿਲਣੇ ਹੈਗੇ ਆ?
ਕੋਈ ਕਹਿ ਦਿੰਦੇ ਆ, ਦਿੰਦੇ ਨਹੀਂ, ਕੁਛ ਨਹੀਂ ਦਿੰਦੇ ਸਾਨੂੰ ਤਾਂ। ਜੇ ਕੋਈ ਕਰਾਉਣ ਜਾਈਏ ਤਾਂ ਆਖ ਦਿੰਦੇ ਕੁਛ ਨਹੀਂ ਹੈਗਾ, ਨਹੀਂ ਕਰਾਉਣਾ ਕਰਕੇ ਦਿੰਦੇ। ਸਾਈਨ ਸੱਪਾ ਵੀ ਨਹੀਂ ਸਾਨੂੰ ਕਰਕੇ ਦਿੰਦੇ, ਕੁਛ ਨਹੀਂ ਕਰਕੇ ਦਿੰਦੇ। ਬਸ ਆਪਦਾ ਹੀ ਕਰਦੇ ਆ ਜੋ ਕਰਦੇ। ਵੋਟਾਂ ਵੇਲੇ ਕਹਿ ਦਿੰਦੇ ਆ ਵੀ ਕਰਾਂਗੇ ਅਸੀਂ, ਮੁੜ ਕੇ ਨਹੀਂ ਕੋਈ ਵੀ ਗੱਲ ਸਾਡੀ ਸੁਣਦਾ।
ਜੀ।
ਹਾਂਜੀ, ਮੁੜ ਕੇ ਗੱਲ ਜਮਾਂ ਨਹੀਂ ਕੋਈ ਸੁਣਦਾ। ਨਾ ਜੇ ਆ ਪੈਨਸ਼ਨ ਦਾ ਕਿਹਾ ਹੈ ਵੀ ਪੈਨਸ਼ਨ ਲਵਾ ਦਿਓ, ਕਹਿੰਦੇ ਨਹੀਂ ਲੱਗਦੀ, ਤੇਰੀ ਪੈਨਸ਼ਨ ਹੀ ਨਹੀਂ ਲੱਗਣੀ, ਤੇਰਾ ਮੁੰਡਾ ਕੰਮ ਕਰ ਸਕੂਗਾ, ਤੇਰਾ ਬੰਦਾ ਹੈਗਾ, ਤੇਰੀ ਪੈਨਸ਼ਨ ਕਾਹਤੋਂ ਲਵਾਈ?
ਅੱਛਾ ਜੀ।
ਤੇ ਅਸੀਂ ਫਿਰ ਚੁੱਪ ਕਰਕੇ ਬਹਿ ਜਾਂਦੇ ਹਾਂ ਘਰੇ। ਘਰਾਂ ਦਾ ਬੱਚੇ ਕੰਮ ਕਰਦੇ ਆ ਵਿਚਾਰੇ, ਤੇ ਘਰ ਦਾ ਟਾਈਮ ਪਾਸ ਹੁੰਦਾ ਹੈ, ਉਸ ਤਰ੍ਹਾਂ ਕੁਛ ਨਹੀਂ ਹੈਗਾ।
ਅੱਛਾ, ਕੋਈ ਮਦਦ ਤੁਹਾਡੇ ਇੱਥੋਂ ਦੇ ਕਿਸੇ ਵਿਧਾਇਕ ਦੀ ਤੁਸੀਂ ਪਹੁੰਚ ਕੀਤੀ, ਕਿਸੇ ਐਮ ਐਲ ਏ ਦੀ ਜਿਨ੍ਹਾਂ ਨੂੰ ਵੋਟਾਂ ਪਾਈਆਂ ਸੀ?
ਸਾਰਿਆਂ ਨੂੰ ਕੀਤੀ ਆ, ਕਿਸੇ ਨੇ ਨਹੀਂ ਸਾਨੂੰ ਮਦਦ ਦਿੱਤੀ। ਸਾਰੇ ਗਏ ਸੀ ਘਰਾਂ ਚੋਂ ਇਕੱਠੇ ਕਰਨ, ਕਹਿੰਦੇ ਵੀ ਦੂਜਾ ਦੋਵੇਂ ਪਿਓ ਪੁੱਤ ਸੀਰੀ ਲੱਗ ਜਾਓ ਤੇ ਇਲਾਜ ਕਰਾ ਲਓ, ਅੱਗੋਂ ਐਂ ਕਹਿ ਦਿੰਦੇ ਆ ਤੇ।
ਅੱਛਾ ਜੀ, ਚਲੋ ਸੀਰੀ ਤਾਂ ਲੱਗਣਾ ਹੀ ਆ, ਕੰਮ ਧੰਦਾ ਤਾਂ ਕਰਨਾ ਹੀ ਆ। ਸੀਰੀ ਲੱਗਣ ਨਾਲ ਕਿਤੇ ਇਲਾਜ ਨਹੀਂ ਹੁੰਦੇ ਹੁੰਦੇ ਜਿਹੜੇ ਵੱਡੇ ਇਲਾਜ ਹੁੰਦੇ ਆ। ਦੇਖੋ, ਲੋਕ ਹੈਲਪ ਨਹੀਂ ਕਰਦੇ ਗੇ। ਵਾਇਰਲ ਹੋਵੇ ਨਾ ਬੰਦਾ, ਵਾਇਰਲ ਹੋਵੇ ਫੇਰ ਆਉਂਦੇ ਆ ਲੋਕ। ਮੈਂ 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 ਖੁਦ ਵੀ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਵਾਇਰਲ ਹੋਣਾ ਪੈਣਾ, ਫਿਰ ਲੋਕ ਮਦਦ ਕਰਦੇ ਆ। ਕੋਈ ਕਹਿ ਦੇਵੇ ਨਾ ਵੀ ਇੱਥੇ ਬਾਬਾ ਹੱਗ ਕੇ ਗਿਆ ਸੀਗਾ, ਉੱਥੇ ਤੁਰ ਪੈਣਗੇ ਲੋਕ। ਕੁੱਤੇ ਨਹੀਂ ਤੁਰੇ ਹੁੰਦੇ ਜਿਵੇਂ, ਇੱਦਾਂ ਕਤੀੜਾਂ ਵਾਂਗੂ ਅੱਗੜ ਪਿੱਛੜ ਤੁਰ ਪੈਂਦੇ ਆ ਲੋਕ। ਮੂਤ ਕੇ ਗਿਆ ਬਾਬਾ, ਉੱਥੇ ਚਲੋ ਜੀ ਆਹ ਬਣਾ ਦਿਓ ਜੀ, ਉਹ ਬਣਾ ਤਾ ਜੀ, ਇਹ ਬਣਾ ਤਾ ਜੀ, ਉੱਥੇ ਖਰਚਾ ਹੋ ਜਾਣਾ। ਇੱਕ ਮੂਰਤੀਕਾਰ ਨੇ ਗੱਲ ਕਹੀ ਆ, ਮੂਰਤੀਕਾਰ ਨੇ, ਧਿਆਨ ਨਾਲ ਗੱਲ ਸੁਣਿਓ, ਇੱਕ ਮੂਰਤੀਕਾਰ ਨੇ ਗੱਲ ਕਹੀ ਆ, ਕਹਿੰਦਾ ਰੱਬਾ ਤੂੰ ਵੀ ਮੂਰਤੀਆਂ ਬਣਾਉਣਾ, ਤੂੰ ਵੀ ਮੂਰਤੀਆਂ ਬਣਾਉਣਾ ਤੇ ਤੇਰੀਆਂ ਮੂਰਤੀਆਂ ਮੈਂ ਬਣਾਉਣਾ। ਮੇਰੀਆਂ ਬਣਾਈਆਂ ਮੂਰਤੀਆਂ ਦੇ ਅੱਗੇ ਲੋਕ ਸਿਰ ਝੁਕਾਉਂਦੇ ਆ, ਲੇਕਿਨ ਤੇਰੀਆਂ ਬਣਾਈਆਂ ਮੂਰਤੀਆਂ ਨੂੰ ਲੋਕ ਮਾਰਦੇ ਆ, ਬਢਾਂਗਾ ਕਰਦੇ ਆ ਉਹਨਾਂ ਦਾ। ਇਹ ਮੂਰਤੀਕਾਰ ਦੀ ਗੱਲ ਆ। ਇਹ ਨਹੀਂ ਆ ਤਾਂ ਸੋਚ ਕੇ ਵੇਖ ਲਓ ਤੁਸੀਂ, ਮੂਰਤੀ ਦੇ ਅੱਗੇ ਅਸੀਂ ਸਿਰ ਝੁਕਾਉਣਾ, ਉਹ ਇੱਕ ਇਨਸਾਨ ਦੀ ਬਣਾਈ ਹੋਈ ਆ। ਸੋਚ ਕੇ ਦੇਖੋ ਇਨਸਾਨ ਕਿਹੋ ਜਿਹਾ ਖੱਚਰ ਮਾਈਂਡ ਦਿਮਾਗ ਮਤਲਬ ਕਿ ਇਨਸਾਨ ਦਾ ਆ। ਉਹ ਇੱਕ ਇਨਸਾਨ ਦੀ ਬਣਾਈ ਮੂਰਤੀ ਦੇ ਅੱਗੇ ਤਾਂ ਸਿਰ ਝੁਕਦਾ ਸਾਡਾ, ਲੇਕਿਨ ਉਹ ਮਾਲਕ ਦੀ ਜਿਹੜੀ ਮੂਰਤੀ ਬਣਾਈ ਹੈ ਨਾ, ਉਹ ਰੁਲਦੀ ਫਿਰਦੀ ਆ। ਦੁੱਖ ਹੁੰਦਾ ਆ, ਦੁੱਖ ਹੁੰਦਾ। ਅੱਛਾ, ਇਹ ਦੁੱਖ ਉਹਨੂੰ ਹੁੰਦਾ ਜਿਹਨੇ ਦੁੱਖ ਵੇਖਿਆ ਹੁੰਦਾ। ਜਿਹਨੂੰ ਰੋਟੀ ਭੁੱਖ ਲੱਗਣ ਤੋਂ ਪਹਿਲਾਂ ਰੋਟੀ ਮਿਲ ਗਈ ਆ, ਉਹਨੂੰ ਕੀ ਪਤਾ ਰੋਟੀ ਕੀ ਹੁੰਦੀ ਆ, ਉਹਨੂੰ ਕੀ ਪਤਾ ਕਿੱਥੋਂ ਆਈ ਹੈ ਰੋਟੀ, ਕਿਵੇਂ ਬਣਦੀ ਹੈ ਰੋਟੀ। ਬਹੁਤ ਇੱਦਾਂ ਦੇ ਲੋਕ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਹਜੇ ਤੱਕ ਵੀ ਪਤਾ ਨਹੀਂ ਵੀ ਜਿਹੜੀ ਰੋਟੀ ਆ ਇਹ ਕਦ ਨਾਲ ਬਣਦੀ ਆ, ਇੱਥੋਂ ਤੱਕ ਨਹੀਂ ਪਤਾ। ਜਿਹਨੂੰ ਠੰਡ ਲੱਗਣ ਤੋਂ ਪਹਿਲਾਂ ਸਵੈਟਰ ਮਿਲ ਗਿਆ, ਉਹਨੂੰ ਕੀ ਲੋੜ ਆ, ਉਹਨੂੰ ਕੀ ਲੋੜ ਆ ਪਤਾ ਕਰਨ ਦੀ ਵੀ ਸਵੈਟਰ ਕਿਵੇਂ ਬਣਦਾ, ਕਿੱਥੋਂ ਬਣਦਾ। ਇਹ ਗੱਲਾਂ ਆ ਜਾ ਅੱਗੇ।
ਕਰਕੇ ਆ ਜਾਂਦੇ ਆ ਜੀ।
ਹੂੰ। ਅੱਛਾ, ਇੱਧਰ ਦਿਹਾੜੀ ਕਿੰਨੀ ਮਿਲਦੀ ਹੈਗੀ ਬੰਦਿਆਂ ਨੂੰ?
ਦਿਹਾੜੀ ਤਾਂ ਦੋ ਸੌ ਤਿੰਨ ਸੌ ਦਿੰਦੇ ਆ, ਸਾਰੀ ਦਿਹਾੜੀ ਆਇਆ, ਸਾਰੀ ਦਿਹਾੜੀ ਕੰਮ ਕਰਾਉਂਦੇ ਆ, ਦੋ ਸੌ ਤੋਂ ਵੱਧ ਪੈਸਾ ਨਹੀਂ ਦਿੰਦੇ। ਘਰਾਂ 'ਚ ਕੰਮ ਕਰੀਦਾ, ਉਹ ਵੀ ਬੀਬੀਆਂ ਨੂੰ ਦਿੰਦੇ ਚਾਰ ਪੰਜ ਸੌ ਰੁਪਈਆ ਦਿੰਦੇ ਆ, ਕੰਮ ਕਰਕੇ ਆ ਜਾਈਦਾ।
ਹੁਣ ਤੁਸੀਂ ਕੀ ਕ- ਕਿਤੇ ਕੰਮ ਲੱਗੇ ਹੋਏ ਤੁਸੀਂ ਵੀ?
ਅਸੀਂ ਕੰਮ ਕਰਦੇ ਆ ਫੇਰ ਹੀ ਵੀਰ ਜੀ ਰੋਟੀ ਦਾ ਮਸਲਾ ਬਣਦਾ, ਨਹੀਂ ਤੇ ਕਿੱਥੇ। ਘਰਾਂ ਦਾ ਪੋਚੇ ਲਾਉਂਦੇ ਆ, ਕਿਸੇ ਦੇ ਭਾਂਡੇ ਮਾਂਜ ਆਉਂਦੇ ਆ, ਕਿਸੇ ਦੇ ਪੋਚੇ ਲਾ ਦਿੰਦੇ ਆ, ਫਿਰ ਕੰਮ ਕਰ ਹੁੰਦਾ ਸਾਡਾ।
ਅੱਛਾ, ਤੁਸੀਂ ਇਸ ਹਾਲਤ ਦੇ ਵਿੱਚ ਵੀ ਜੇ ਕਸ- ਕਿਸੇ ਦੇ ਘਰੇ ਕੰਮ ਕਰਦੇ ਹੋ?
ਹਾਂਜੀ, ਇਸ ਹਾਲਤ ਦੇ ਵਿੱਚ ਵੀ ਕਰਦੇ ਆ, ਨਹੀਂ ਤੇ ਸਾਨੂੰ ਦਵਾਈ ਨਹੀਂ ਮਿਲਦੀ। ਜੇ ਕੰਮ ਨਹੀਂ ਕਰਦੇ ਤੇ ਦਵਾਈ ਕਿੱਥੋਂ ਲਈਏ? ਨਿੱਕੇ ਨਿੱਕੇ ਮੇਰੇ ਬੱਚੇ ਆ।
ਜੀ।
ਹਾਂਜੀ।
ਅੱਛਾ ਅ, ਭੈਣ ਜੀ, ਤੁਹਾਨੂੰ ਤੁਹਾਡੀ ਕੀ ਦਿੱਕਤ ਹੈਗੀ, ਕੀ ਸਮੱਸਿਆ ਹੈ?
ਮੇਰੀ ਪਿਲਸਣ ਨਹੀਂ ਲਵਾਉਂਦੇ, ਨਾ ਮੈਨੂੰ ਦਾਣੇ ਮਿਲਦੇ। ਬੰਦਾ ਮੇਰਾ ਸਿਰ ਤੇ ਨਹੀਂ ਹੈਗਾ। ਮੈਂ ਕਹਿੰਦੇ ਆਸਰੇ ਤੇ ਨਾ ਮੈਂ ਦਿਹਾੜੀ ਹੁੰਦੀ, ਕੁਛ ਨਹੀਂ ਹੁੰਦਾ।
ਹੂੰ।
ਨਿੱਕਾ ਜਿਹਾ ਮੇਰਾ ਮੁੰਡਾ ਹੈ।
ਅੱਛਾ, ਤੁਸੀਂ ਹੈਂਡੀਕੈਪਟ ਹੋ, ਤੁ- ਤੁਹਾਡੀ
ਅੱਛਾ, ਆ ਗੱਲ ਧਿਆਨ ਨਾਲ ਵੀ ਸੁਣਨੀ ਆ, ਗੱਲ ਆਪਾਂ ਵੀ ਰੱਖੀਏ ਵਿੱਚ। ਇਹ ਇਹ ਪਤਾ ਕੌਣ ਕਰਾਉਂਦੇ ਆ? ਪੈਨਸ਼ਨ ਨਹੀਂ ਲੱਗਦੀ ਜਾਂ ਕਿਵੇਂ ਆ? ਇਹ ਜਿਹੜੇ ਪਿੰਡ ਦੇ, ਸਾਡੇ ਪਿੰਡ ਦੇ ਲੋਕ ਹੁੰਦੇ ਆ ਨਾ, ਪਿੰਡਾਂ ਦੇ ਲੋਕ ਆ, ਸਹੀ ਗੱਲ ਆ, ਮੈਂ ਮੈਂ ਅਕਸਰ ਕਹਿੰਦਾ ਹੁੰਦਾ, ਜਿਹੜੇ ਸਾਡੇ ਆਪਣੇ ਲੋਕ ਆ ਉਹ ਕਰਵਾਉਂਦੇ ਹੁੰਦੇ ਆ ਇਹੋ ਜਿਹੇ ਕੰਮ ਵੀ ਭਾਈ ਗਰੀਬ ਬੰਦਾ ਆ, ਨਾਲ ਲੈ ਕੇ ਗਾਂਹ ਜਾ ਕੇ ਅਫਸਰਾਂ ਅਫਸਰਾਂ ਨੂੰ ਮਿਲ ਕੇ ਕੰਮ ਕਰਾਉਣਾ ਅਗਲੇ ਦਾ, ਵੀ ਚਲੋ ਅਸੀਂ ਨਹੀਂ ਦੇ ਸਕਦੇ। ਜਿੱਦਾਂ ਹੁਣ ਮੈਂ ਮੈਂ ਕਿਸੇ ਨੂੰ ਕੁਛ ਨਹੀਂ ਦੇ ਸਕਦਾ ਗਾ, ਪੱਲਿਓਂ ਮੈਂ ਨਹੀਂ ਪੈਸਿਆਂ 'ਚ ਹੈਲਪ ਨਹੀਂ ਕਰ ਸਕਦਾ, ਲੇਕਿਨ ਇੱਦਾਂ ਵੀਡੀਓ ਬਣਾਤੀ, ਕਿਸੇ ਨੂੰ ਦੁਨੀਆ ਦੇ ਸਾਹਮਣੇ ਵਿਖਾਤਾ, ਇੰਨੀ ਹੈਲਪ ਮੈਂ ਕਰ ਸਕਦਾ ਜਿੰਨਾ ਕੁ ਕਰ ਸਕਦੇ ਹਾਂ। ਠੀਕ ਆ ਜੀ। ਉਹ ਬੰਦੇ ਕੀ ਕਰਦੇ ਆ, ਕਹਿੰਦੇ ਚਲੋ ਜੀ ਇਸ ਤਰ੍ਹਾਂ ਪ੍ਰੋਬਲਮ ਆ, ਕੋਈ ਨਹੀਂ ਅਸੀਂ, ਲੇਕਿਨ ਦਿਹਾੜੀ ਕੌਣ ਕਰੂਗਾ ਉਹਨਾਂ ਦੇ? ਆਏ ਵੇ ਪੱਠੇ ਕੌਣ ਪਾਊਗਾ, ਭਾਂਡੇ ਕੌਣ ਧੋਊਗਾ? ਸਾਡੀਆਂ ਬੀਬੀਆਂ ਨੇ ਤਾਂ ਸੁਰਖੀ ਸਰਖੀ ਲਾ ਕੇ ਬਹਿਣਾ ਹੁੰਦਾ। ਹਲਦੂ ਲਾਂਤ ਫਿੱਟੇ ਮੂੰਹ ਇਹੋ ਜਿਹੇ ਲੋਕਾਂ ਦੇ। ਚੱਲ ਭੈਣ ਮੇਰੀ ਅੱਗੇ ਚੱਲ।
ਲੱਗਣੀ ਚਾਹੀਦੀ ਹੈ?
ਨਹੀਂ ਲੱਗੀ, ਨਹੀਂ ਕੋਈ ਸੁਣਦਾ ਗੱਲ ਮੇਰੀ ਇੱਥੇ।
ਅੱਛਾ।
ਵੋਟਾਂ ਲੈਣ ਮੇਰੇ ਭੱਜ ਲਿਆ, ਇੱਕ ਗੁੜੀਆ, ਗੁੜੀਆ ਤੇ ਵਿਆਹੀ ਹੈ।
ਹੂੰ। ਅੱਛਾ।
ਵਿਚਾਰੀ ਬਹੁਤ ਤੰਗ ਹੈ।
ਕਦੀ ਮੈਂ ਭੁੱਖੀ ਸੌਂ ਜਾਂਦੀ ਹਾਂ, ਕਈ ਵਾਰੀ ਆਟਾ ਆਉਂਦਾ, ਕਈ ਵਾਰੀ ਨਹੀਂ ਵੀ ਹੁੰਦਾ,
ਹੂੰ।
ਤਾਂ ਕਰਕੇ।
ਅੱਛਾ, ਤੁਹਾਡੇ ਵਾਲੇ ਇੱਧਰਲੇ ਏਰੀਏ ਪਿਛਲੇ ਦਿਨੀ ਇੱਕ ਲੜਕੇ ਦੀ ਵੀਡੀਓ ਵਾਇਰਲ ਹੋਈ ਸੀਗੀ। ਆਟਾ ਤਾਂ ਫਿਰ ਬਹੁਤ ਸਾਰੇ ਘਰਾਂ ਦੇ ਹੈ ਨਹੀਂਗਾ। ਤੁਹਾਡੀ ਨਹੀਂ ਕਿਸੇ ਨੇ ਬਾਂਹ ਫੜੀ? ਇੱਧਰੋਂ ਰਮਿੰਦਰਾ ਆਂਵਲਾ ਤਾਂ ਕਹਿੰਦਾ ਫਿਰਦਾ ਮੈਂ ਗਰੀਬਾਂ ਦਾ ਹਮਦਰਦ ਆ।
ਨਾ ਨਾ, ਕੋਈ ਕਿਸੇ ਨੇ ਨਹੀਂ।
ਨਾ ਕਿਸੇ ਨੇ ਬਾਂਹ ਫੜੀ ਸਾਡੀ ਤਾਂ।
ਅੱਛਾ ਅੱਛਾ, ਲੱਤ ਨੂੰ ਤੁਹਾਡੇ ਪਹਿਲਾਂ ਤੋਂ ਹੀ ਆ ਜਾਂ ਹੋਣੀ ਹੋਈ ਆ?
ਨਹੀਂ, ਪਹਿਲਾਂ ਦੇ ਸ਼ੁਰੂ ਤੋਂ ਹੀ ਹੈ।
ਤੇ ਹੁਣ ਤੀਕ ਪੈਨਸ਼ਨ ਕਿਉਂ ਨਹੀਂ ਲੱਗੀ ਤੁਹਾਡੀ?
ਪਤਾ ਨਹੀਂ, ਮੈਂ ਤਾਂ ਸਾਰਿਆਂ ਨੂੰ ਮਿੰਨਤਾਂ ਕਰਿਓ, ਕਹਿੰਦੇ ਕਦੀ ਉਹ ਬਣਾਓ, ਕਦੀ ਉਹ ਬਣਾਓ। ਹੁਣ ਪੈਸੇ ਹੋਣ ਤੇ ਲੈ ਬਣਦਾ, ਪੈਸੇ ਤੇ ਹੈਗੇ ਨਹੀਂ।
ਅੱਛਾ।
ਬੰਦਾ ਕਮਾਈ ਵਾਲਾ ਹੈਗਾ ਨਹੀਂ।
ਹਾਂਜੀ, ਹਾਂ, ਬੰਦਾ ਮੇਰਾ ਮੁੱਕੇ ਨੂੰ ਕਿੰਨਾ ਚਿਰ ਹੋ ਗਿਆ,
ਕਿੰਨਾ ਸਮਾਂ ਹੋ ਗਿਆ ਜੀ?
ਕਿੰਨਾ ਚਿਰ ਦੀਦੀ ਹੋਇਆ?
ਹੁਣ ਸੱਤ ਸਾਲ ਹੋ ਗਏ।
ਸੱਤ ਸਾਲ ਹੋਇਆ।
ਅੱਛਾ, ਬੱਚੇ ਕਿੰਨੇ ਆ ਤੁਹਾਡੇ?
ਦੋ।
ਇੱਕ ਗੁੜੀਆ, ਇੱਕ ਕਾਕਾ।
ਅੱਛਾ, ਕਿੰਨੀ ਕਿੰਨੀ ਕੁ ਉਮਰ ਦੇ ਆ?
ਇਹ ਹੈਗੇ ਕਿ ਪੰਦਰਾਂ ਸਾਲਾਂ ਦਾ।
ਪੰਦਰਾਂ ਸਾਲਾਂ ਦਾ ਗੁੜੀਆ ਹੈ ਤੇ ਬਾਰਾਂ ਸਾਲਾਂ ਦਾ ਮੁੰਡਾ।
ਹਾਂਜੀ, ਇਹਨੇ।
ਅੱਛਾ, ਤੇ ਅੱਛਾ, ਅਹ ਹੁਣ ਗੁਜ਼ਾਰਾ ਕਿਵੇਂ ਕਰਦੇ ਹੋ ਘਰ ਦਾ?
ਹੁਣ ਮੈਂ ਨਰੇ ਨਰੇਗਾ 'ਚ ਜਾਂਦੀ ਹਾਂ, ਮਸਾਂ ਘਾਹ ਘੂਹ ਉੱਥੇ ਵੱਢਦੀ।
ਕਿੱਥੋਂ ਆਉਂਦਾ ਹੈਗਾ ਪੈਸਾ? ਹੂੰ।
ਡੰਡੇ ਨਾਲ ਟੁਰ ਕੇ ਜਾਣੀ, ਟੁਰ ਕੇ ਆਉਣਾ ਪੈਂਦਾ।
ਹੂੰ।
ਕਈ ਵਾਰੀ ਰਾਹ 'ਚ ਖਲੋਣਾ ਵੀ ਪੈਂਦਾ, ਹੱਥ ਥੱਕ ਜਾਂਦਾ,
ਹੂੰ।
ਤਾਂ ਕਰਕੇ।
ਅੱਛਾ, ਇਹਨਾਂ ਨੇ ਤਾਂ ਵੈਸੇ ਹੀ ਅਹ, ਵਾਅਦਾ ਕੀਤਾ ਸੀਗਾ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇਵਾਂਗੇ।
ਕੋਈ ਨਹੀਂ ਦਿੱਤਾ,
ਨਹੀਂ, ਕੋਈ ਨਹੀਂ ਦਿੰਦੇ।
ਅੱਛਾ।
ਕੁਛ ਵੀ ਨਹੀਂ ਦਿੱਤਾ, ਪੰਜੀ ਇੱਕ ਵੀ ਨਹੀਂ ਦਿੱਤੀ। ਘਰੇ ਆ ਜਾਂਦੇ ਵੋਟਾਂ ਮੰਗਣ,
ਹੂੰ।
ਤਾਂ ਕਰਕੇ।
ਦੇਖੋ ਜੀ, ਗੱਲ ਹੈਗੀ ਇਸ ਤਰ੍ਹਾਂ, ਨਾ ਤਾਂ ਵੋਟਾਂ ਦਾ ਰੌਲਾ ਇਹਦੇ 'ਚ, ਵੋਟਾਂ ਦਾ ਮਸਲਾ ਨਹੀਂ ਗਾ। ਵੋਟ ਤਾਂ ਚਲੋ ਜਿਵੇਂ ਕਹਿੰਦੇ ਵੀ ਅਸੀਂ ਉੱਥੇ ਜਿਹੜੀ ਕੰਟਰੀ ਜਿੱਥੇ ਸਾਡੇ ਨੈਸ਼ਨਲਟੀ ਆ, ਸਾਡੀ ਇੱਕ ਪਹਿਚਾਣ ਆ ਵੀ ਅਸੀਂ ਇੱਥੇ ਰਹਿੰਦੇ ਹਾਂ।
ਉਹ ਤਾਂ ਚਲੋ ਜੀ ਪਾਉਣੀ ਆ, ਕਿਸੇ ਨੂੰ ਹੀ ਪਾਤੀ ਹੈ ਨਾ, ਉਹ ਕੋਈ ਗੱਲ ਨਹੀਂ ਗੀ। ਗੱਲ ਸੋਚਣ ਵਾਲੀ ਇਹ ਆ, ਸੜਕ ਬਣਨੀ ਆ ਸਰਕਾਰ ਆਵੇ, ਸਕੂਲ ਦਾ ਕੋਈ ਨਿਰਮਾਣ ਕਰਨਾ ਸਰਕਾਰ ਕਰੇ, ਕੋਈ ਧਰਮਸ਼ਾਲਾ ਦਾ ਸਿਸਟਮ ਆ ਸਰਕਾਰ ਕਰੇ, ਕੋਈ ਗਰੀਬ ਆ ਸਰਕਾਰ ਕਰੇ। ਤੁਸੀਂ ਮੰਦਰ ਗੁਰਦੁਆਰੇ ਕਿਉਂ ਬਣਾਈ ਜਾਂਦੇ ਨੇ ਜਿਨ੍ਹਾਂ ਦਾ ਕੋਈ ਫਾਇਦਾ ਹੀ ਨਹੀਂ ਹੈ, ਜਿਨ੍ਹਾਂ ਦਾ ਕੋਈ, ਮੈਂ ਅੱਜ ਅੱਜ ਮੈਂ ਲਿਖ ਕੇ ਦੇ ਦਿੰਦਾ, ਇਹ ਸਿਰਫ ਔਰ ਸਿਰਫ ਲੜਾਈ ਦਾ ਘਰ ਆ। ਮੰਦਰ, ਮਸਜਿਦਾਂ, ਗੁਰਦੁਆਰੇ ਜਿੰਨੇ ਵੀ ਆ ਨਾ, ਇਹ ਬਡਾਂਗੇ ਦਾ ਸਿਰਫ ਕਾਰਨ ਆ, ਹੋਰ ਕੁਝ ਵੀ ਨਹੀਂ ਗਾ ਇਹਨਾਂ ਦੇ ਵਿੱਚ। ਹਿੰਦੂ ਮੁਸਲਮਾਨ ਲੜੀ ਜਾਂਦੇ ਆ, ਮੁਸਲਮਾਨ ਸਿੱਖ ਲੜੀ ਜਾਂਦੇ ਆ, ਇਹ ਤੇ ਉਹ ਲੜੀ ਜਾਂਦੇ ਆ। ਮੈਂ ਤਾਂ ਕਹਿੰਦਾ ਜਿਹਨੇ ਬਣਾਇਆ ਨਾ ਸਿਸਟਮ, ਉਹਨੇ ਜਾਣ ਬੁੱਝ ਕੇ ਬਣਾਇਆ ਆ ਇਹ ਵੀ ਲੜ ਲੜ ਮਰਨ ਇਹ। ਫਿਰ ਅਸੀਂ ਸਰਕਾਰਾਂ ਨੂੰ ਦੋਸ਼ ਦੇ ਦਿੰਦੇ ਆ। ਇਹ ਸਾਰਾ ਕੁਝ ਅਸੀਂ ਬਣਾ ਲੈਂਦੇ ਆ, ਵੱਡੇ ਵੱਡੇ ਗੁਰਦੁਆਰੇ ਅਸੀਂ ਬਣਾ ਲੈਂਦੇ ਆ, ਉਦੋਂ ਸਾਡੇ ਕੋਲ ਪੈਸਾ ਹੈਗਾ। ਲੇਕਿਨ ਜਦੋਂ ਸੜਕ ਬਣਾਉਣੀ ਆ, ਸਕੂਲ ਦਾ ਕੋਈ ਕਰਨਾ ਕੁਛ, ਜਾਂ ਜਿੱਥੋਂ ਸਿੱਖਿਆ ਮਿਲਣੀ ਆ, ਬੱਚਿਆਂ ਨੇ ਪੜ੍ਹ ਲਿਖ ਕੇ ਕਿਤੇ ਨੌਕਰੀਆਂ ਲੱਗਣਾ, ਉਦੋਂ ਸਾਨੂੰ ਮੌਤ ਕਿਉਂ ਪੈਂਦੀ ਆ? ਰੌਲਾ ਇਹ ਆ, ਉਦੋਂ ਮੌਤ ਕਿਉਂ ਪੈਂਦੀ ਆ? ਦੱਸੋ ਕੀ ਕਰੂਗਾ ਬੰਦਾ? ਕਰੋ ਹੁਣ, ਕਰੋ ਵਾਇਰਲ ਇਹਨਾਂ ਨੂੰ, ਭੈਣਾਂ ਨੂੰ ਵਾਇਰਲ ਕਰੋ। ਇਹ ਕਿਸੇ ਨੂੰ ਨਹੀਂ ਵੇਖਦੀਆਂ ਗੀਆਂ। ਪਹਿਲਾਂ ਇਹਨਾਂ ਨੂੰ ਵਾਇਰਲ ਹੋਣਾ ਪੈਣਾ, ਇਹਨਾਂ ਨੂੰ ਦੋਨਾਂ ਨੂੰ ਫਾਹੇ ਲੱਗਣਾ ਪੈਣਾ, ਠੀਕ ਆ, ਇੱਦਾਂ ਦਾ ਕੁਛ ਕਰਨਾ ਪੈਣਾ, ਰੇਲ ਰੂਲ ਥੱਲੇ ਆਉਣਾ ਪੈਣਾ, ਫਿਰ ਉਹ ਵੀਡੀਓ ਵਾਇਰਲ ਹੋਊਗੀ, ਫਿਰ ਲੋਕ ਆਉਣਗੇ, ਹਾਂਜੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਅਸੀਂ ਤਾਂ ਤੁਹਾਡੀ ਵੀਡੀਓ ਹੀ ਨਹੀਂ ਵੇਖੀ। ਸਭ ਵੇਖਦੇ ਆ, ਸਭ ਨੂੰ ਪਤਾ ਆ ਵੀ ਇਹ ਗਰੀਬ ਆ। ਮੈਂ ਕਹਿੰਦਾ ਨਾ, ਤੁਸੀਂ ਇੱਕ ਗਲੀ ਚੋਂ ਲੰਘ ਜਾਓ, ਇੱਕ ਗਲੀ ਚੋਂ ਆਪਦੇ ਮੁਹੱਲੇ ਚੋਂ ਲੰਘੋ, ਪੁੱਛੋ ਭਾਈ ਕਿਹਦੇ ਘਰੇ ਆਟਾ ਹੈ ਨਹੀਂਗਾ, ਤਾਂ ਤੁਹਾਨੂੰ ਬਹੁਤ ਇੱਦਾਂ ਦੇ ਘਰ ਲੱਭ ਜਾਣਗੇ। ਲੋਕ ਬੋਲਦੇ ਨੇ, ਕਹਿੰਦੇ ਨਹੀਂਗੇ, ਕੀ ਕਹਿਣ, ਉਹਨਾਂ ਨੂੰ ਪਤਾ ਕਿਸੇ ਨੇ ਸਾਡੀ ਗੱਲ ਨਹੀਂ ਸੁਣਨੀ ਗੀ। ਸੋ ਬਿਪਤਾ ਇਸ ਗੱਲ ਦੀ ਆ, ਕਰਦਿਆ ਕਰੋ ਕਿਸੇ ਦੀ ਮਦਦ, ਕਰਦਿਆ ਕਰੋ ਕਿਸੇ ਗਰੀਬ ਦੀ ਮਦਦ। ਮੇਰੀ ਨਾ ਕਰੋ, ਮੇਰੀ ਮੈਂ ਤਾਂ ਬਹੁਤ ਰੋਇਆ, ਬਹੁਤ ਕਲਪਿਆ ਮੈਂ ਇਹਨਾਂ ਚੀਜ਼ਾਂ ਪਿੱਛੇ। ਕਈ ਵਾਰ ਕਹਿੰਦੇ ਤੂੰ YouTube 'ਤੇ ਕੰਮ ਕਰਦਾ। ਮੈਂ ਜਿੱਥੇ ਕੰਮ ਕਰਦਾ ਹੁੰਦਾ ਨਾ, ਜਿੱਥੇ ਮੈਂ ਕੰਮ ਕਰਦਾ ਹੁੰਦਾ, ਉਹ ਵੀ ਇਹ ਡਾਇਲੋਗ ਮਾਰਦੇ ਆ, ਤੂੰ ਤਾਂ YouTube 'ਤੇ ਕੰਮ ਕਰਦਾ। YouTube ਮੇਰੇ ਫੁੱਫੜ ਦਾ, ਉਹ ਕਹਿ ਦਿੰਦਾ ਆ ਵੀ ਹੁਣ ਘਰ ਵਾਲੀ ਦੇ ਨਾ ਭਤੀਜੇ ਨੇ ਵੀਡੀਓ ਪਾਣੀ ਆ ਤੇ ਹੁਣ ਚਲਾਉਣੀ ਪੈਣੀ ਆ ਮੈਨੂੰ, ਭੇਜੀਏ ਪੱਚੀ ਤੀਹ ਲੱਖ ਡਾਲਰ ਇਹਨੂੰ। ਕਿੱਦਾਂ ਦੇ ਲੋਕ ਆ, ਜਿਨ੍ਹਾਂ ਲੋਕਾਂ ਨੂੰ ਕੱਖ ਦਾ ਨਹੀਂ ਪਤਾ, ਉਹ ਇਹ ਡਾਇਲੋਗ ਮੈਨੂੰ ਬੜੇ ਡਾਇਲੋਗ ਸੁਣਾਉਂਦੇ ਆ। ਮੈਂ ਕਈ ਬੰਦਿਆਂ ਨਾਲ ਕੰਮ ਕਰਦਾ ਨਾ, ਇੱਥੇ ਕੰਮ 'ਤੇ ਜਾਂਦਾ, ਪੈਸੇ ਨਹੀਂ ਪੂਰੇ ਦਿੰਦੇ ਗੇ। ਲੈ ਤੈਨੂੰ ਤਾਂ YouTube ਤੋਂ ਵੀ ਆਉਂਦੇ ਆ, ਬੜੇ ਡਾਲਰ ਆਉਂਦੇ ਆ। ਓਏ ਹੋਏ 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 ਹੋਏ, ਦੱਸੋ ਇਹੋ ਜਿਹੇ ਲੋਕ ਆ। ਜੇ ਬੰਦਾ ਐਕਸਟਰਾ ਕੋਈ ਮਿਹਨਤ ਕਰਦਾ ਨਾ, ਫਿਰ ਅਸੀਂ ਮਿਹਨਤ ਪੂਰੀ ਨਹੀਂ ਦੇਣੀ ਤੈਨੂੰ, ਇਹ ਗੱਲ ਆ। ਚਲੋ ਖੈਰ ਛੱਡੋ, ਇਹਨਾਂ ਗੱਲਾਂ ਨੂੰ ਛੱਡੋ, ਪਰ ਗੱਲ ਗੱਲ ਇਹ ਆ ਵੀ ਮੈਂ ਜਿਹੜੀ ਪਹਿਲਾਂ ਗੱਲ ਕਹੀ ਆ ਵੀ ਅਸੀਂ ਗੁਰਦੁਆਰੇ ਤਾਂ ਬਣਾ ਲੈਂਦੇ ਹਾਂ ਵੱਡੇ ਵੱਡੇ, ਇੱਥੇ ਕੌਣ ਆਊਗਾ? ਇੱਥੇ ਰੱਬ ਆਊਗਾ, ਜਿਹਦੇ ਅਸੀਂ ਇੱਦਾਂ ਉਹ ਕਰ ਰਹੇ ਹਾਂ ਨਾ, ਇੰਨਾ ਕੁਛ ਬਣਾ ਰਹੇ ਹਾਂ, ਉਹ ਰੱਬ ਨੂੰ ਨਹੀਂ ਗਾ ਪਤਾ ਬਣਾਉਣ ਦਾ ਆਪਦਾ, ਲੇਕਿਨ ਇਹਨਾਂ ਦਾ ਬਣਾਉਣਾ ਆਊਗਾ। ਮੈਨੂੰ ਇਹ ਡਾਇਲੋਗ ਸੁਣਨ ਨੂੰ ਮਿਲਦੇ ਆ, ਮੈਨੂੰ ਇਹ ਡਾਇਲੋਗ ਮਿਲਦੇ ਆ ਸੁਣਨ ਨੂੰ, ਤੇਰਾ ਰੱਬ ਕਰੂਗਾ ਹੀ ਕਿਤੇ, ਰੱਬ ਬੜਾ ਬੇਅੰਤ ਆ। ਉਹ ਯਾਰ ਰੱਬ ਦੇ ਘਰ ਤਾਂ ਤੁਸੀਂ ਬਣਾਉਂਦੇ ਆ, ਉੱਥੋਂ ਇੱਟਾਂ ਲਿਜਾ ਲਿਜਾ ਕੇ ਸੀਮੈਂਟ ਦਿੰਦੇ ਉੱਥੇ ਲਿਜਾ ਲਿਜਾ ਕੇ, ਰੱਬ ਤੋਂ ਆਪਦਾ ਘਰ ਤਾਂ ਬਣਦਾ ਨਹੀਂ, ਤੇ ਮੇਰਾ ਕਿੱਥੋਂ ਬਣਾ ਦੂਗਾ ਉਹ? ਇਹ ਸਾਨੂੰ ਬਣਾਉਣਾ ਪੈਣਾ, ਰੱਬ ਨੂੰ ਸਮਝਣਾ ਪੈਣਾ। ਰੱਬ ਕਿਤੇ ਮੰਦਰ ਮਸਜਿਦਾਂ ਵਿੱਚ ਥੋੜ੍ਹੀ ਬੈਠਾ, ਕਿਤੇ ਉਹ ਇਨਸਾਨੀਅਤ ਦੇ ਵਿੱਚ ਬੈਠਾ। ਅਸੀਂ ਇੱਕ ਜਗ੍ਹਾ ਬਣਾ ਕੇ ਨਾ ਉਹਨੂੰ ਪੂਜਣ ਲੱਗ ਪੈਂਦੇ ਹਾਂ ਵੀ ਰੱਬ ਇੱਥੇ ਆਊਗਾ ਤੇ ਸਾਡੀ ਸੁਣੂਗਾ। ਇਹ ਤਾਂ ਬਈ ਲਾਸਟ ਤੇ ਹੀ ਪਤਾ ਲੱਗਣਾ ਜਿੱਦਣ ਘੋਟਾ ਫੇਰਨਾ ਉਹਨੇ, ਹਨਾ, ਵੀ ਮੇਰੇ ਇਨਸਾਨ ਤਾਂ ਤੁਹਾਨੂੰ ਵੇਖਦੇ ਨਹੀਂ ਸੀਗੇ, ਹਨਾ, ਤੇ ਤੁਹਾਨੂੰ ਸਵਰਗ ਦੀ ਅੱਗ ਲੱਗੀ ਹੋਈ ਸੀ ਵੀ ਤੁਹਾਨੂੰ ਸਵਰਗ ਮਿਲ ਜਾਵੇ। ਬਹੁਤ ਲੋਕਾਂ ਦੇ ਇੱਥੇ ਇਹ ਗੱਲ ਫਸੀ ਹੋਈ ਆ, ਉਰੇ ਫਸੀ ਰਹਿਣੀ ਆ, ਫਸੀ ਰਹਿਣੀ ਆ ਵੀ ਸਵਰਗ ਆ ਤੇ ਸਵਰਗ 'ਚ ਜਾਣਾ ਅਸੀਂ। ਸਵਰਗ 'ਚ ਕਿਵੇਂ ਜਾਣਾ? ਮੰਦਰ, ਮਸਜਿਦ, ਗੁਰਦੁਆਰੇ, ਚਰਚਾਂ ਬਣਾ ਦਿਓ ਵੱਡੀਆਂ ਵੱਡੀਆਂ, ਸ਼ਾਇਦ ਕਿਤੇ ਸਪੀਕਰ ਵੱਡਾ ਲੱਗਿਆ ਰੱਬ ਨੂੰ ਸੁਣੀ ਜਾਵੇ ਵੀ ਕਿਹਨੇ ਲਵਾਇਆ ਸੀ ਇਹ। ਬਾਈ ਕੱਖ ਵੀ ਨਹੀਂ ਮਿਲਣਾ ਗਾ, ਇੱਥੇ ਹੀ ਸਵਰਗ ਆ, ਇੱਥੇ ਹੀ ਸਵਰਗ ਆ। ਤੁਸੀਂ ਕਿਸੇ ਦੀ ਮਦਦ ਕਰਦੇ ਹੋ, ਤੁਹਾਨੂੰ ਦੁਆਵਾਂ ਦਿੰਦਾ ਨਾ, ਲੋਕਾਂ ਕੋਲੇ ਤੁਹਾਡੀਆਂ ਸਿਫਤਾਂ ਕਰਦਾ, ਤਾਂ ਸਮਝੋ ਇਹੀ ਸਵਰਗ ਆ, ਇੱਥੇ ਹੀ ਸਵਰਗ ਆ। ਲੋਕਾਂ ਕੋਲੋਂ ਤਾਂ ਲੈਣੀਆਂ ਅਸੀਂ ਗਾਲਾਂ, ਲੋਕਾਂ ਕੋਲੋਂ ਤਾਂ ਲੈਣੀਆਂ ਗਾਲਾਂ। ਜੇ ਸਾਡੀ ਗੱਡੀ ਦੇ ਨਾਲ ਕੋਈ ਗਰੀਬ ਘਿਸੜ ਗਿਆ ਤਾਂ ਉਹਦੇ ਕਿਤੇ ਗੋਹਾ ਜਿਹਾ ਲੱਗ ਗਿਆ ਤਾਂ ਅਸੀਂ ਉਹਨੂੰ ਉਹਦੇ ਤੇ ਉਹ ਤਾਂ ਡਾਂਗਾਂ ਲੈ ਕੇ ਪੈ ਜਾਣਾ ਉਹਨੂੰ ਤਾਂ। ਵੇ ਸਵਰਗ 'ਚ ਜਾਵਾਂਗੇ ਅਸੀਂ, ਅਸੀਂ ਜਾਣਾ ਸਵਰਗ 'ਚ। ਹਲਦੂ ਲਾਣ ਤਾਂ ਅਸੀਂ ਕਿਤੇ ਵੀ ਨਹੀਂ ਜਾਣਾ, ਇਹੋ ਜਿਹੀ ਕੋਈ ਜਗ੍ਹਾ ਹੀ ਨਹੀਂ ਗੀ, ਮੈਂ ਲਿਖ ਕੇ ਦੇ ਦਿੰਦਾ, ਇਹੋ ਜਿਹੀ ਕੋਈ ਜਗ੍ਹਾ ਨਹੀਂ ਗੀ। ਇਹ ਸਿਰਫ ਜਿਨ੍ਹਾਂ ਨੇ ਚੱਕਰ ਪਾਇਆ ਹੈ ਨਾ, ਇਹ ਜਿਨ੍ਹਾਂ ਨੇ ਸਾਨੂੰ ਇਹ ਚੀਜ਼ਾਂ ਦੱਸੀਆਂ, ਨਾ ਤਾਂ ਉਹ ਮਰ ਕੇ ਵਾਪਸ ਆਏ, ਉਹ ਗੱਪਾਂ ਬਣਾ ਕੇ ਸਾਨੂੰ ਦੇ ਗਏ ਆ, ਉਹ ਗੱਪਾਂ ਦੇ ਮਗਰ ਅਸੀਂ ਲੱਗੇ ਹੋਏ ਆ। ਇਹ ਨਾ ਇਹਦਾ ਕਿੱਲ ਠੋਕਿਆ ਹੋਇਆ ਹੈ ਸਾਡੇ, ਇਹ ਕਿੱਲ ਨਹੀਂ ਨਿਕਲਦਾ। ਜਿੱਦਾਂ ਹੁਣ ਵੀਡੀਓ ਆਏ ਆ ਨਾ, ਸੁਣ ਕੇ ਜਾਇਓ ਗੱਲ। ਹਾਥੀ ਹੁੰਦਾ ਨਾ ਹਾਥੀ, ਉਹ ਨਿੱਕੇ ਜਿਹੇ ਬੱਚੇ ਨੂੰ ਜਦੋਂ ਫੜ ਕੇ ਲਿਆਉਂਦੇ ਆ ਨਾ, ਜਿਹੜੇ ਹਾਥੀਆਂ ਦਾ ਕੰਮ ਕਰਦੇ, ਇਹਨਾਂ ਨੂੰ ਪਾਲਦੇ ਆ, ਉਹਦਾ ਉਹਦੇ ਸੰਗਲ ਲਾ ਦਿੰਦੇ ਆ, ਇੱਕ ਮੋਟਾ ਜਿਹਾ ਕਿੱਲਾ ਗੱਡ ਕੇ ਉਹਦੇ ਨਾਲ ਸੰਗਲ ਬੰਨ੍ਹ ਦਿੰਦੇ ਲੱਤ ਨਾਲ ਉਹਦੀ ਮਗਰਲੀ ਨਾਲ। ਉਹ ਜਦੋਂ ਖਿੱਚਦਾ ਨਾ, ਖਿੱਚਦਾ ਉਹਨੂੰ, ਤਾਂ ਉਦੋਂ ਖਿੱਚ ਨਹੀਂ ਹੁੰਦਾ, ਟੁੱਟਦਾ ਨਹੀਂ। ਇੱਕ ਤਾਂ ਬੱਚਾ ਹੁੰਦਾ, ਇੱਕ ਮੋਟਾ ਸੰਗਲ ਹੁੰਦਾ, ਉਹ ਖਿੱਚਣੋਂ ਹਟ ਜਾਂਦਾ, ਉਹਦੇ ਦਿਮਾਗ 'ਚ ਇੱਕ ਨਾ ਕਿੱਲ ਠੁੱਕ ਜਾਂਦਾ ਵੀ ਇਹ ਮੈਥੋਂ ਖਿੱਚੀ ਨਹੀਂ ਜਾਣੀ। ਉਹ ਫਿਰ ਉਹਨੂੰ ਇੱਕ ਪਤਲੀ ਜਿਹੀ ਰੱਸੀ ਪਾ ਦਿੰਦੇ ਆ। ਉਹ ਫੇਰ ਮਾੜਾ ਜਿਹਾ ਕਿਤੇ ਹਿਲਾਉਂਦਾ ਤਾਂ ਉਹਨੂੰ ਲੱਗਦਾ ਵੀ ਬੰਨਿਆ ਆ ਮੈਂ, ਮੈਥੋਂ ਨਹੀਂ ਇਹ ਟੁੱਟਣੀ। ਬਸ ਉਹ ਇੱਥੇ ਕਿੱਲ ਠੁਕਿਆ ਹੋਇਆ ਆ, ਹੋਰ ਕੁਝ ਵੀ ਨਹੀਂਗਾ। ਉਹ ਹਾਥੀ ਵਾਲਾ ਫਿਰ ਜਦੋਂ ਕਹਿੰਦੇ ਨਾ ਵੀ ਜਦੋਂ ਹਾਥੀ ਚੱਕ ਚੱਕ ਮਾਰਦਾ ਸਾਰਾ ਕੁਛ, ਉਹਨੂੰ ਕਹਿੰਦੇ ਇਹ ਪਾਗਲ ਹੋ ਗਿਆ। ਜਿੱਦਾਂ ਹੁਣ ਕਈ ਮੈਨੂੰ ਕਹਿੰਦੇ ਆ ਤੂੰ ਪਾਗਲ ਹੋ ਗਿਆ, ਤੂੰ ਭੁੱਖਾ ਮਰੇਂਗਾ। ਜਿੱਦਣ ਤੁਹਾਨੂੰ ਲੋਕ ਇਹ ਗੱਲ ਕਹਿਣ, ਸਮਝੋ ਤੁਸੀਂ ਕਾਮਯਾਬੀ ਵੱਲ ਨੂੰ ਤੁਰ ਪਏ ਆ। ਜਿੱਦਣ ਲੋਕ ਤੁਹਾਨੂੰ ਇਹ ਡਾਇਲੋਗ ਮਾਰਨ ਨਾ, ਹਾਥੀ ਜਦੋਂ ਕਹਿੰਦੇ ਨਾ ਹਾਥੀ ਪਾਗਲ ਹੋ ਗਿਆ, ਪਾਗਲ ਨਹੀਂ ਹੁੰਦਾ, ਉਹਨੂੰ ਆਪਦੀ ਤਾਕਤ ਦਾ ਪਤਾ ਲੱਗ ਜਾਂਦਾ ਵੀ ਮੇਰੇ 'ਚ ਕਿੰਨੀ ਪਾਵਰ ਆ, ਮੈਂ ਤਾਂ ਸਾਰਾ ਕੁਝ ਹੀ ਤੋੜ ਭੰਨ ਸਕਦਾ। ਜਿੰਨਾ ਚਿਰ ਉਹਦੇ ਰੱਸੀ ਵੱਜੀ ਆ ਨਾ, ਉਹਨੂੰ ਆਪਦੀ ਤਾਕਤ ਦਾ ਮਹਿਸੂਸ ਨਹੀਂ ਹੋਇਆ। ਇਸ ਕਰਕੇ ਕੋਈ ਵਾਰ ਨਾ ਅਸੀਂ ਕਈ ਵਾਰ ਕੀ ਹੁੰਦਾ ਨਾ, ਹਿੰਮਤ ਹਾਰ ਜਾਂਦੇ ਆ। ਮੈਂ ਮੈਂ ਖੁਦ ਵੀ ਇਦਾਂ ਦਾ ਹੀ ਆ ਕਿ ਇਨਸਾਨ ਹੀ ਆ ਨਾ, ਕਈ ਵਾਰ ਐਂ ਹੋ ਜਾਂਦਾ ਵੀ ਯਾਰ ਕੋਈ ਹੈਲਪ ਕਰੇ ਤਾਂ ਫਿਰ ਇੱਦਾਂ। ਕਿਸੇ ਨੇ ਹੈਲਪ ਨਹੀਂ ਕਰਨੀ ਗੀ, ਕਿਸੇ ਨੇ ਹੈਲਪ ਨਹੀਂ ਕਰਨੀ। ਮੈਂ ਕਹਿੰਦਾ ਹੱਥ ਅੱਡਣ ਨਾਲੋਂ ਬਿਹਤਰ ਆ ਮਰਨਾ ਮਨਜ਼ੂਰ ਕਰ ਲਓ, ਕਿਸੇ ਅੱਗੇ ਹੱਥ ਨਾ ਅੱਡੋ। ਲੋਕ ਵਰਤਦੇ ਆ, ਯੂਜ਼ ਕਰਦੇ ਆ, ਸਾਨੂੰ ਯੂਜ਼ ਕੀਤਾ ਜਾਂਦਾ। ਅਗਲਾ ਦਸ ਰੁਪਈਏ ਦੇ ਕੇ ਨਾ ਸਾਡੇ ਤੋਂ ਨਾ ਲੱਖਾਂ ਦਾ ਕੰਮ ਲੈ ਜਾਂਦਾ, ਲੇਕਿਨ ਉਹ ਦਸ ਰੁਪਈਏ ਉਹਦੇ ਫੇਰ ਅਟਕੇ ਰਹਿੰਦੇ। ਉਹ ਕਿੱਲ ਵਾਂਗੂ ਨਾ, ਦਸ ਰੁਪਈਏ ਦਿੱਤੇ ਸੀ ਮੈਂ ਤੇਰੀ ਦਸ ਰੁਪਈਏ ਹੈਲਪ ਕੀਤੀ ਸੀ, ਮੈਂ ਤੇਰੀ ਦਸ ਰੁਪਈਏ ਹੈਲਪ ਕੀਤੀ ਸੀ, ਉਹੀ ਨੱਚਦਾ ਰਹਿੰਦਾ ਕੰਮ ਜਿੰਨਾ ਚਿਰ ਤੁਸੀਂ ਉਹ ਬੰਦੇ ਨਾਲ ਟਿਕੇ ਹੋਏ ਆ। ਇਸ ਕਰਕੇ ਆਪਦਾ ਹਿਸਾਬ ਵੇਖਿਆ ਕਰੋ, ਇਹ ਵੀ ਗੱਲ ਆ ਨਾਲ। ਤੇ ਮਿਹਰਬਾਨੀ ਆ, ਜੇ ਕੋਈ ਭਰਾ ਇਸ ਭੈਣ ਦੀ ਮਦਦ ਕਰ ਦੇਵੇ ਤਾਂ ਵਧੀਆ ਗੱਲ ਆ, ਇਲਾਜ ਹੋ ਜਾਵੇ ਤਾਂ। ਮੈਂ ਤਾਂ ਇੰਨਾ ਹੀ ਕਰ ਸਕਦਾ। ਬਾਕੀ ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ।